ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਮ ਦਲੇਰ ਸਿੰਘ ਸਰ।
ਕਿਹੜਾ ਪਿੰਡ?
ਅਲਗੋਂ ਕੋਠੀ।
ਇਹ ਕੀ ਘਟਨਾ ਵਾਪਰੀ ਹੈ?
ਇਹ ਮੇਰੇ ਬ੍ਰਦਰ ਨੂੰ ਕੋਈ ਮਾਰ ਕੇ ਸੁੱਟ ਗਿਆ ਸੀਗਾ ਐਕਸੀਡੈਂਟ ਕਰਕੇ, ਤੇ ਉਹ ਜਾ ਕੇ ਉੱਥੇ ਐਡਮਿਟ ਕਰਾ ਗਿਆ। ਉਹ ਨਾਲ ਹੀ ਹਸਪੀਟਲ ਦੀ ਲੇ- ਲਾਪਰਵਾਹੀ ਆ।
ਕੌਣ ਕੌਣ ਅਹ, ਸੀਗਾ ਜੀ?
ਸਿਮਰਨਾ ਹਸਪੀਟਲ।
ਜਿੰਨੇ ਐਕਸੀਡੈਂਟ ਕੀਤੇ ਆ, ਜਿਹਦੇ ਨਾਲ ਹੋਇਆ ਉਹ ਕੌਣ ਸੀ?
ਅਰੇ ਸੁਖਵੰਤ ਸਿੰਘ ਜਿੱਦਾਂ ਹੋਇਆ ਐਕਸੀਡੈਂਟ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਅਲਗੋਂ ਕੋਠੀ ਦੇ।
ਇਹ ਕੀ ਅਹ, ਲਾਪਰਵਾਹੀ ਕੋਈ ਕੀਤੀ ਗਈ ਕੀ ਕਿਵੇਂ ਐਕਸੀਡੈਂਟ ਕਿਵੇਂ ਹੋਇਆ?
ਲਾ- ਲਾਪਰਵਾਹੀ ਨਾਲ ਉਹਨਾਂ ਵੇਖੋ ਜੀ ਕੱਚੇ ਤਾਰ ਤੇ ਗੱਡੀ ਸਾਰੀ ਰੋਂਗ ਸਾਈਡ ਮਾਰਿਆ ਉਹਨਾਂ।
ਅੱਛਾ।
ਉੱਥੇ ਵੇਖਿਆ ਮੌਕਾ ਕਿੱਥੇ ਵੱਜਾ।
ਅੱਛਾ।
ਰੋਂਗ ਸਾਈਡ ਵੱਜਾ ਜੀ, ਨਾ ਉਹਨਾਂ ਬੱਸ ਨਾਲ ਹੈਲਪ ਕਰੇਗਾ ਕੋਈ।
ਹੂੰ। ਔਰ ਅ, ਤੁਹਾਡੀ ਅ, ਕੀ ਮੰਗ ਹੈ? ਪੁਲਿਸ ਪ੍ਰਸ਼ਾਸਨ ਨੇ ਪਰਚਾ ਦਰਜ ਕੀਤਾ ਜਾਂ ਨਹੀਂ ਕੀਤਾ?
ਪਰਚਾ ਦਰਜ ਕੀਤਾ ਸਰ, ਗ੍ਰਿਫਤਾਰੀ ਨਹੀਂ ਪਾਉਂਦਾ। ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਹੈ ਗ੍ਰਿਫਤਾਰੀ ਪਾਉਣੀ ਚਾਹੀਦੀ ਆ। ਵੇਖੋ ਜੀ, ਉਹਨਾਂ ਦੀ ਏਐਸਆਈ ਦੀ ਲਾਪਰਵਾਹੀ ਆ। ਮੈਂ ਐਤਵਾਰ ਦੀ ਐਫ ਆਈ ਆਰ ਕਟਾਈ ਆ, ਉਹਨਾਂ ਮੈਨੂੰ ਕੁਝ ਵੀ ਨਹੀਂ ਦਿੱਤਾ।
ਹੂੰ।
ਮੈਨੂੰ ਐਵੇਂ ਗੁੰਮਰਾਹ ਹੀ ਕਰਦੇ ਰਹੇ, ਜਿਵੇਂ ਕਿ ਨਿਆਣਾ, ਇਹਨੂੰ ਕੋਈ ਪਤਾ ਨਹੀਂ ਲੱਗਣ ਦਿਆ, ਤੇ ਨਾ ਮੈਨੂੰ ਪਤਾ ਲੱਗਦਾ ਉਦੋਂ ਕੋਈ ਨਹੀਂ ਸੁੱਝਦੀ। ਮੁੜ ਕੇ ਜਾ ਕੇ ਐਸਐਚਓ ਤੋਂ ਪਰਚਾ ਕਟਾ ਕੇ ਲਿਆਇਆ, ਉਹ ਵੀ ਉਹਨੇ ਫੇਰ ਏਐਸਆਈ ਨੂੰ ਮਾਰਕ ਕਰਤਾ।
ਹੂੰ। ਕਿ ਕੌਣ ਹੈ ਐਸਆਈ?
ਸ- ਸਰਦਾਰ ਕੁਲਵਿੰਦਰ ਸਿੰਘ ਜੀ।
ਅੱਛਾ, ਕੀ ਕਹਿੰਦੇ ਨੇ ਉਹ?
ਉਹ ਕੋਈ ਸਾਡੀ ਗੱਲ ਹੀ ਨਹੀਂ ਸੁਣਦੇ ਸਰਦਾਰ। ਮੌ- ਮੌਕੇ ਤੇ ਸਰਪੰਚ ਹੈ ਜਿਨ੍ਹਾਂ ਦੇ ਗੱਡੀ ਦਾ ਐਕਸੀਡੈਂਟ ਹੋਇਆ ਨਾਲ, ਉਹ ਆਂਦੇ ਜੋ ਕਰਨਾ ਤੁਹਾਡੇ ਤੋਂ ਹੁੰਦਾ ਕਰ ਲਓ।
ਅੱਛਾ। ਕੀ ਸਰ- ਅ, ਕੀ ਸਰਕਾਰ ਦਰਬਾਰੇ ਉਹਨਾਂ ਦੀ ਪਹੁੰਚ ਹੈ?
ਹਾਂਜੀ, ਸਰਕਾਰੀ ਦਰਬਾਰੇ ਸਾਹਿਬ ਧੋਨੋ ਸਾਹਿਬ ਦਾ ਉਹਨਾਂ ਦਾ ਹੱਥ ਹੈ ਜੀ। ਸਰਮਨ ਸਿੰਘ ਧੋਨ ਸਰਦਾਰ ਸਾਹਿਬ ਦਾ ਉਹਨਾਂ ਦੇ ਹੱਥ ਹੈ ਪੂਰਾ ਜੀ।
ਅੱਛਾ, ਤੇ ਹੁਣ ਤੁਹਾਡੀ ਕੀ ਮੰਗ ਹੈ?
ਪੂਰੀ ਕਾਰਵਾਈ ਕਰੇ ਪੁਲਿਸ, ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਆ ਬੱਚਿਆਂ ਬਾਰੇ ਸੋਚਿਆ ਜਾਵੇ, ਬੱਚਿਆਂ ਬਾਰੇ।
ਆ ਵੇਖੋ ਜੀ, ਛੋਟੇ ਛੋਟੇ ਬੱਚੇ ਇੱਧਰ ਵੇਖੋ।
ਕੀ ਕਰਾਂਗੇ? ਆ ਫੇਰ ਵੇਖੋ।
ਹਾਂਜੀ।
ਆ ਵੇਖੋ ਆ ਬੱਚੇ।
ਇੱਕ ਆ ਨਿੱਕਾ ਜਿਹਾ ਲੱਗ ਗਿਆ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਸੰਦੀਪ ਕੌਰ।
ਤੇ ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਪਤੀ ਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ?
ਆਹ ਛੋਟੇ ਛੋਟੇ ਬੱਚੇ ਆ, ਇਹਨਾਂ ਬਾਰੇ ਕੋਈ ਇਨਸਾਫ ਮਿਲਣਾ ਚਾਹੀਦਾ ਇਹਨਾਂ ਨੂੰ।
ਭਾਜੀ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੇਰੇ ਕੋਲੋਂ ਹੱਸਦਾ ਖੇਡਦਾ ਗਿਆ।
ਇਹਨਾਂ ਦਾ ਦਾਦਾ ਦਾਦੀ ਜਿਹੜਾ ਉਹ ਵੀ ਬਜ਼ੁਰਗ ਵਾ।
ਭਾਈ, ਪੰਦਰਾਂ ਹਜ਼ਾਰ ਰੁਪਇਆ ਉਹਦੀ ਜੇਬ ਦੇ ਵਿੱਚ ਹੀ, ਪੰਦਰਾਂ ਹਜ਼ਾਰ ਰੁਪਇਆ ਜੇਬ ਦੇ ਵਿੱਚ ਲੈ ਕੇ ਗਿਆ, ਘਰੋਂ ਗਿਆ ਚਾਹ ਲੈ ਕੇ, ਪੰਜਾਂ ਮਿੰਟਾਂ ਦੇ ਵਿੱਚ ਐਕਸੀਡੈਂਟ ਹੋ ਗਿਆ। ਬੂਹੇ ਗਾੜੀਆਂ ਲੈ ਕੇ ਲੰਘ ਗਏ ਭਾਜੀ, ਸਾਨੂੰ ਦੱਸ ਕੇ ਵੀ ਨਹੀਂ ਗਏ। ਜਾ ਕੇ ਸਿਮਰਨ ਹਸਪਤਾਲ ਦਾਖਲ ਕਰਾ ਦਿੱਤਾ ਭਾਈ। ਡਾਕਟਰਾਂ ਗਾੜੀ ਇੰਨੀਆਂ ਮਿੰਤਾਂ ਕੀਤੀਆਂ, ਰਿਪੋਰਟਾਂ ਦੇ ਦਿਓ। ਡਾਕਟਰ ਕਹਿੰਦੇ ਸਰਪੰਚ ਕੋਲੇ, ਸਰਪੰਚ ਕਹਿੰਦਾ ਡਾਕਟਰ ਕੋਲੇ। ਸਾਨੂੰ ਉਹਨਾਂ ਨੇ ਸੱਚੀ ਰਿਪੋਰਟ ਨਹੀਂ ਦੱਸੀ ਭਾਈ। ਅਗਲੇ ਦਿਨ ਚਾਰ ਵਜੇ ਸਾਨੂੰ ਰਿਪੋਰਟ ਦਿੱਤੀ, ਫਿਰ ਕਹਿੰਦੇ ਸਾਡੇ ਵੱਸ ਦੀ ਗੱਲ ਨਹੀਂ, ਲੈ ਜਾਓ ਭਾਈ। ਅਸੀਂ ਬੜੀਆਂ ਮਿੰਤਾਂ ਕੀਤੀਆਂ, ਡਾਕਟਰ ਨੇ ਲਾਪਰਵਾਹੀ ਵਰਤੀ, ਬਹੁਤ ਜ਼ਿਆਦੀ ਲਾਪਰਵਾਹੀ ਵਰਤੀ ਭਾਈ। ਸਾਨੂੰ ਵੇਖਣ ਵੀ ਨਹੀਂ ਦਿੱਤਾ। ਅਸੀਂ ਤਰਲੇ ਮਿੰਤਾਂ ਕੱਢਦੇ ਰਹੇ ਸਿਮਰਨ ਹਸਪੀਟਲ ਦੇ ਵਿੱਚ।
ਸਿਮਰਨ ਹਸਪੀਟਲ ਜਿਹੜਾ ਭਿੱਖੀ ਪਿੰਡ ਆ?
ਹਾਂਜੀ।
ਉੱਥੇ ਕਿੰਨਾ ਚਿਰ ਦਾਖਲ ਰਿਹਾ?
ਭਾਈ ਬਾਰਾਂ ਬਾਰਾਂ ਇੱਕ ਵਜੇ ਦੇ ਦਾਖਲ ਕਰਾਏ, ਅਗਲੇ ਦਿਨ ਚਾਰ ਵਜੇ ਸਾਨੂੰ ਉਹਨਾਂ ਨੇ ਦਿੱਤਾ।
ਜਿਨ੍ਹਾਂ ਨੇ ਐਕਸੀਡੈਂਟ ਕੀਤਾ ਹੈ ਉਹ ਬੰਦੇ ਲੈ ਕੇ ਗਏ ਨਾਲ?
ਭਾਈ ਲੈ ਕੇ ਗਏ ਨਾਲ, ਉਹਨਾਂ ਦੀ ਜੇਬ ਦੇ ਵਿੱਚ ਪੰਦਰਾਂ ਹਜ਼ਾਰ ਰੁਪਇਆ ਉਹੀ ਜਮ੍ਹਾਂ ਕਰਵਾ ਦਿੱਤਾ ਭਾਈ। ਭਾਈ ਸਾਨੂੰ ਨਹੀਂ ਦੱਸਿਆ।
ਵੀ ਉਹਨਾਂ ਸੈਂਡ ਕੀਤਾ ਹੈ।
ਭਾਈ ਨਾ ਸਾਨੂੰ ਫੋਨ ਦਾ ਦੱਸਿਆ, ਫੋਨ ਦੇ ਵਿੱਚ ਸਾਰਾ ਕੁਝ, ਨਾ ਸਾਨੂੰ ਫੋਨ ਹੀ ਦਿੱਤਾ ਉਹਨਾਂ ਨੇ।
ਕੀ ਮੰਗ ਕਰਦੇ ਹੋ?
ਭਾਈ ਸਾਨੂੰ ਇਨਸਾਫ ਮਿਲਣਾ ਚਾਹੀਦਾ, ਛੋਟੇ ਛੋਟੇ ਬੱਚੇ ਆ ਭਾਈ, ਇਨਸਾਫ ਮਿਲਣਾ ਚਾਹੀਦਾ ਸਾਨੂੰ।
ਮੈਂ ਉਹਦੀ ਭੈਣ ਆ। ਇਹ ਇਕੱਤੀ ਤਰੀਕ ਨੂੰ ਉਹਦਾ ਐਕਸੀਡੈਂਟ ਹੋਇਆ, ਮੈਨੂੰ ਸਾਢੇ ਪੰਜ ਵਜੇ ਸ਼ਾਮ ਪਤਾ ਲੱਗਾ ਹੈ। ਇਹਨਾਂ ਨੇ ਮੈਨੂੰ ਜਦ ਦੱਸਿਆ, ਮੈਂ ਰਿਪੋਰਟਾਂ ਇਹਨਾਂ ਤੋਂ ਮੰਗਦੀ ਰਹੀ, ਮੇਰੀ ਸਿਸਟਰ ਚਾਚੇ ਦੀ ਕੁੜੀ ਦੇ ਤਰਲੇ ਲੈਂਦੀ ਰਹੀ ਹੈ ਸਟਾਫ ਦੇ, ਉਹਨਾਂ ਕੋਈ ਰਿਪੋਰਟ ਨਹੀਂ ਦਿੱਤੀ। ਇੱਕ ਹੀ ਰਿਪੋਰਟ ਦਿੱਤੀ ਸੀ ਉਹਨਾਂ, ਉਹ ਵੀ ਜਿਹੜੀ ਅਹ, ਦੂਜੀ ਹੈ, ਲਿਖਤੀ ਰਿਪੋਰਟ ਸਾਨੂੰ ਦਿੰਦੇ ਨਹੀਂ ਸੀ। ਲਿਖਤੀ ਰਿਪੋਰਟ ਸਾਨੂੰ ਅਗਲੇ ਦਿਨ ਇੱਕ ਤਰੀਕ ਨੂੰ, ਮੈਂ ਸਾਢੇ ਦਸ ਵਜੇ ਇੱਥੇ ਆ ਗਈ ਸੀ ਮੇਰੇ ਨਾਲ ਹਸਪਤਾਲ ਫਿਰੋਜ਼ਪੁਰ ਅ, ਜੀਰੇ ਤੋਂ, ਤੇ ਇਹਨਾਂ ਇੱਕ ਵੱਜ ਕੇ ਬਾਰਾਂ ਮਿੰਟਾਂ ਦੀ ਰਿਪੋਰਟ ਮੈਨੂੰ ਦਿੱਤੀ ਹੈ, ਉਹ ਵੀ ਮੈਂ ਜਾ ਕੇ ਕਿਹਾ ਆਇਆ ਤੇ
ਸਾਨੂੰ ਰਿਪੋਰਟ ਇਸ ਤੋਂ ਪਹਿਲਾਂ
ਹਾਂਜੀ, ਉਹ ਆਂਦੇ ਸੀ ਤੁਹਾਨੂੰ ਬੱਤੇ ਬਹਾਨਾ ਮਾਰਦੇ ਸੀ, ਬਤਰਾ ਘੰਟਾ ਬਾਅਦ ਦਵਾਂਗੇ। ਉਹ ਦਿਨ ਚੰਨ ਤੋਂ ਤੋਂ ਪਹਿਲਾਂ ਬ- ਬੰਦੇ ਡੈਥ ਹੋ ਗਈ ਸੀਗੀ।
ਜਿੰਨਾ ਮਾਰੀ ਗੱਡੀ ਆ ਉਹੀ ਲੈ ਕੇ?
ਉਹੀ ਉਹੀ ਲਗਾਏ
ਹਾਂਜੀ, ਉਹੀ ਲੈ ਗਏ। ਉਹਨਾਂ ਬਹਾਨੇ ਨਾਲ ਰਿਪੋਰਟ ਨਹੀਂ ਸਾਨੂੰ ਦਿੱਤੀ ਵੀ, ਉਹਨਾਂ ਡਾਕਟਰਾਂ ਨੂੰ ਬੰਨਿਆ ਹੋਇਆ ਸੀ ਸਰ। ਹਾਂਜੀ, ਰਲੇ ਰਲੇ, ਅਸੀਂ ਕਹਿੰਦੇ ਰਲੇ ਆ, ਉਹਨਾਂ ਪੈਸੇ ਖਾਦੇ ਆ।
ਪੈਸਾ ਖਾਦਾ।
ਇਹ ਜਿਹੜਾ ਸਿਮਰਨ ਹਸਪਤਾਲ ਹੈ, ਇਹਨਾਂ ਦੀ ਨਗੇਲੀ ਆ?
ਹਾਂਜੀ, ਇਹਨਾਂ ਨੇ ਨਗੇਲੀ ਹੈ, ਸਾਰੇ ਇਹਨਾਂ ਨੇ ਨਗੇਲੀ ਹੈ।
ਇਹਨਾਂ ਸਕੈਨ ਕਰਨੀ ਸੀ ਸਿਰ ਦੀ, ਇਹਨਾਂ ਬੋਡੀ ਦੀ ਕੀਤੀ ਹੈ, ਉਹਦੇ ਵਿੱਚ ਕੁਝ ਨਹੀਂ, ਉਹ ਤੇ ਸਹੀ ਸਲਾਮਤ ਸੀ, ਸੱਟ ਤੇ ਸਿਰ ਦੀ ਸੀ।
ਸਰ ਸਿਰ ਦੀ।
ਡਾਕਟਰ ਦਾ ਨਾਮ ਜਾਣਦੇ ਹੋ?
ਡਾਕਟਰ ਦਾ ਨਾਮ ਦਾ ਨਹੀਂ ਸਰ ਮੈਨੂੰ ਪਤਾ, ਡਾਕਟਰ ਦਾ ਨਾਮ ਦਾ ਨਹੀਂ ਸਰ।
ਸੀ ਸਿੰਘ।
ਤੇ ਕਿੱਥੋਂ ਦੇ ਰਹਿਣ ਵਾਲੇ?
ਇੱਥੋਂ ਦੇ ਰਹਿਣ ਵਾਲੇ।
ਕੀ ਕਹਿਣਾ ਚਾਹੁੰਦੇ ਹੋ ਇਸ ਮਾਮਲੇ ਦੇ ਵਿੱਚ?
ਇਹੋ ਕਹਿਣਾ ਚਾਹੁੰਦੇ ਆ ਵੀ ਆ ਜਿਹੜੀ ਲਿਆਸ ਦੀ ਬਿਪਤੀ ਹੋਈ ਆ, ਸ਼ਨੀਵਾਰ ਦੀ ਮੌਤ ਹੋਈ ਹਿਸਾਬ ਨਾਲ ਵੀ, ਤੇ ਇੱਕ ਇਹਦੇ ਪੈਸੇ ਦੇ ਗਏ, ਇਹਦਾ ਹੀ ਫੋਨ ਉੱਥੇ ਕੀ ਪਤਾ ਵੇਚ ਕੇ ਹਸਪਤਾਲ ਦਸ ਹਜ਼ਾਰ ਰੁਪਇਆ ਇਹਦਾ ਹੀ ਕੱਢ ਕੇ ਤੇ ਇਹਦਾ ਹੀ ਦੇ ਗਏ ਆ। ਇਹ ਕੋਈ ਚੰਗੀ ਗੱਲ ਥੋੜਾ, ਲਾਸ਼ ਦੀ ਬਿਪਤੀ ਹੋਣੀ ਕੋਈ ਬਹੁਤ ਮਾੜੀ ਗੱਲ। ਮੈਂ ਨਿੰਦਾ ਕਰਦਾ, ਸਖਤ ਨਿੰਦਾ ਕਰਦਾ ਤੇ ਇਹਦੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਜਿਹੜੀ ਪੁਲਿਸ ਪ੍ਰਸ਼ਾਸਨ ਤੇ ਵੀ ਇਹ ਅ, ਅ, ਅਣਗਹਿਲੀ ਦੇ ਇਲਜ਼ਾਮ ਲਾਉਂਦੇ ਪਏ।
ਹਾਂਜੀ, ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਸੀ ਨਾ ਮੌਕੇ ਤੇ ਉਦੋਂ ਸਾਰਾ ਹੱਲ ਹੁੰਦਾ ਤੇ ਉਸੇ ਵੇਲੇ ਇਹਨਾਂ ਵਿਚਾਰਿਆਂ ਨੂੰ ਲਾਸ਼ ਦਿੰਦੇ।
ਪਰਚਾ ਤੇ ਕੱਟ ਦਿੱਤਾ ਪੁਲਿਸ ਨੇ?
ਪਰਚਾ ਕੱਟ ਦਿੱਤਾ ਪਰ ਗ੍ਰਿਫਤਾਰੀ ਨਹੀਂ ਨਾ ਹੋਈ। ਹਾਂਜੀ, ਨਾ ਬਾਸੀ ਅੰਦਰ ਲਾਈ ਆ।
ਕਾਰਨ ਕੀ ਹੈ ਨਾ ਬੱਸ ਲਾਉਣ ਦਾ ਤੇ ਗ੍ਰਿਫਤਾਰੀ ਕਰਨ ਦਾ?
ਸਰਕਾਰ ਦਾ ਦਬਾਅ ਏ। ਉਹ ਮੌਕੇ ਦਾ ਸਰਪੰਚ ਆ ਸਰਮਨ ਸਿੰਘ ਧੋਨਾ ਐਮਐਲਏ, ਉਹਦੇ ਉੱਤੇ ਉਹਦਾ ਹੱਥ ਆ। ਹਾਂਜੀ, ਸਰਕਾਰੀ ਦਰਬਾਰੇ ਜਿਹਦੇ ਚੱਲਦੇ ਹੋਏ ਉਹਨਾਂ ਗਰੀਬਾਂ ਨੂੰ ਇਹਨਾਂ ਨੂੰ ਕਿੰਨੇ ਪੁੱਛਣਾ।
ਹੁਣ ਜਦੋਂ ਤੁਸੀਂ ਧਰਨਾ ਲਾਇਆ ਸੀ ਇੱਥੇ, ਉਦੋਂ ਕੁਝ ਲੋਕ ਤੁਹਾਡੇ ਨਾਲ ਹੱਥੋਂ ਪਾਈ ਹੁੰਦੇ ਵੀ ਨਜ਼ਰ ਆਏ।
ਹਾਂਜੀ, ਹਾਂਜੀ, ਉਹ ਹੱਥੋਂ ਬਾਈ ਉਹ ਕੋਈ ਨਾ ਉਹਨਾਂ ਡਰਿੰਕ ਕੀਤੀ ਸੀ ਤੇ ਕਹਿੰਦੇ ਅਸੀਂ ਮੁਲਾਜ਼ਮ ਆ ਤੇ ਉਦੀ ਨਿਭਾ ਦਾਂਗੇ। ਮੁੜ ਕੇ ਚਲੋ ਵਿੱਚ ਮਈਏ ਭਾਈ ਕੇ ਚਲੋ ਚਲੋ ਸਾਰਾ ਕੁਝ ਤੁਸੀਂ ਮੀਡੀਆ ਨੇ ਸਾਰਾ ਕੁਝ ਕਵਰ ਕੀਤਾ, ਪਰ ਕੀ ਵਾ ਸਰਕਾਰ ਦੇ ਬੰਦੇ ਨਹੀਂ ਵਿੱਚ ਧਰਨਾ ਤੋੜਨ ਦੇ, ਸਾਨੂੰ ਤੇ ਇਹੋ ਸ਼ੱਕ ਆ।
ਹੁਣ ਕੀ ਹੋਣਾ ਚਾਹੀਦਾ?
ਹੁਣ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ, ਇਹਨਾਂ ਗਰੀਬਾਂ ਨੂੰ ਇਨਸਾਫ ਚਾਹੀਦਾ।
ਅਗਰ ਇਨਸਾਫ ਨਹੀਂ ਮਿਲਦਾ ਤੇ ਫਿਰ ਇਹ ਜਿਹੜਾ ਧਰਨਾ ਕਦੋਂ ਤੱਕ ਜਾਰੀ ਰਹੇਗਾ?
ਜਿੰਨਾ ਚਿਰ ਤੱਕ ਇਨਸਾਫ ਨਹੀਂ ਮਿਲਦਾ। ਹਾਂਜੀ।
ਕਿ ਇਸ ਲਾਸ਼ ਦਾ ਕਦੋਂ ਤੱਕ ਤੁਸੀਂ ਕਿੰਨਲ ਦੇ ਇਸ ਵੀਰ ਦਾ ਸੰਸਕਾਰ ਕਰੋਗੇ?
ਅਸੀਂ ਤੇ ਡੀਕਣਦੇ ਆ ਵੀ ਕੋਈ ਆਵੇ, ਅਧਿਕਾਰੀ ਆਵੇ, ਸਾਨੂੰ ਕੋਈ ਦੱਸਣ।
ਅਜੇ ਤੱਕ ਕੋਈ ਵੀ ਨਹੀਂ ਆਇਆ?
ਕੋਈ ਨਹੀਂ ਆਇਆ। ਇਹ ਸਾਨੂੰ ਦੋ ਢਾਈ ਘੰਟੇ ਹੋ ਗਏ।
ਕਿੰਨਾ ਚਿਰ ਹੋ ਗਿਆ ਧਰਨਾ ਲੱਗੇ ਨੂੰ?
ਅੱਛਾ।
ਹਾਂਜੀ।
ਤੇ ਕੋਈ ਅਫਸਰ ਨਹੀਂ ਆਇਆ?
ਕੋਈ ਇਹ ਐਸਆਈ ਥਾਣੇਦਾਰ ਨਹੀਂ ਆਇਆ, ਚੌਂਕੀ ਇੰਚਾਰਜ ਵਾਲਾ। ਨਹੀਂ ਤੇ ਲਾਸ਼ ਰੱਖੀ ਇੱਕ ਤੇ ਚਾਰ ਦਿਨ ਹੋ ਗਏ ਲਾਸ਼ ਦੀ ਉਧਰ ਬੇਅਦਬੀ ਹੋਈ, ਇੱਕ ਸੜਕ ਤੇ ਰੱਖ ਕੇ ਬੇਅਦਬੀ ਹੋਣ ਦੀ, ਇੱਕ ਕਿੱਡੀ ਨਿੰਦਾ ਜੋ ਘਟਨਾ ਹੈ।
ਤੁਸੀਂ ਸੜਕ ਤੇ ਬੋਡੀ ਰੱਖੀ ਆ।
ਹਾਂਜੀ।
ਤੁਸੀਂ ਆਂਦੇ ਦੋ ਘੰਟੇ ਹੋ ਗਏ ਸਾਨੂੰ ਇੱਥੇ ਰੌਲਾ ਰੱਪਾ ਕਰਦਿਆਂ ਨੂੰ, ਆਪਣਾ ਦੁਖੜਾ ਫੋਲਦਿਆਂ ਨੂੰ।
ਹਾਂਜੀ।
ਤੁਹਾਡੇ ਤੋਂ ਚੌਂਕੀ ਕਿੰਨੀ ਦੂਰ ਆ?
ਸੌ ਫੁੱਟ ਦੀ ਦੂਰੀ ਹੋਣੀ ਹੈ।
ਕੀ ਸਮਝਦੇ ਹੋ ਕਿ ਪੁਲਿਸ ਦੀ ਲਾਪਰਵਾਹੀ ਜਾਂ ਪੁਲਿਸ ਨੂੰ ਹੁਣ ਤੱਕ ਇਹ ਵੀ ਨਹੀਂ ਪਤਾ ਲੱਗਾ ਵੀ ਜਿਹੜਾ ਇੱਕ ਸੜਕ ਰੋਕੀ ਹੋਈ, ਟ੍ਰੈਫਿਕ ਰੋਕਿਆ ਹੋਇਆ?
ਪੁਲਿਸ ਵਾਲੇ ਵੇਖੋ ਜੀ, ਟਰੱਕ ਤੇ ਜੋ ਟ੍ਰੈਫਿਕ ਆ ਚੌਂਕੀ ਤੋਂ ਪਰਾਂ ਤੱਕ ਖਲੋਤੀ ਆ, ਤੇ ਉਹ ਕਿਤੇ ਸੁੱਤੇ ਥੋੜਾ ਚੌਂਕੀ ਵਾਲੇ, ਉਹਨਾਂ ਨੂੰ ਪਤਾ ਸਾਰਾ ਕੁਝ, ਪਰ ਉਹ ਸਰਕਾਰ ਦਾ ਉਹਨਾਂ ਦੇ ਹੱਥ ਆ। ਉਸ ਇਹਨਾਂ ਗਰੀਬਾਂ ਦੇ ਇਹ ਮਾੜੇ ਆ, ਉਹ ਤਗੜੇ ਆ। ਜਿੰਨਾ ਮਾਰਿਆ ਬੰਦਾ ਸਾਡਾ ਉਹ ਤਗੜੇ ਆ, ਇਹ ਮਾੜੇ ਆ। ਮਾੜੇ ਦੀ ਸੁਣਵਾਈ ਹੈ ਨਹੀਂ ਇੱਥੇ।
ਹਾਂਜੀ ਭਾਜੀ, ਇਹ ਧਰਨਾ ਲੱਗਾ, ਇੱਥੇ ਪਹੁੰਚੇ ਹੋ, ਕੀ ਹੈ ਪੂਰਾ ਮਾਮਲਾ?
ਦੇਖੋ ਜੀ, ਇਹ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਸਰਦਾਰ ਬਚਨ ਸੋਹਣੀ ਸਾਡੇ ਇੱਥੋਂ ਅਲਗੋਂ ਕੋਠੀ ਹੈ, ਸਾਡੀ ਬੜੀ ਪਰਿਵਾਰਕ ਸਾਂਝ ਵੀ ਆ ਔਰ ਪਿਛਲੇ ਕੁਝ ਸਮਾਂ ਪਹਿਲਾਂ ਸਰਪੰਚ ਵੀ ਰਹੇ ਨੇ। ਇਹਨਾਂ ਦੇ ਬੇਟੇ ਦੀ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਐਕਸੀਡੈਂਟ ਹੋਣ ਦੇ ਨਾਲ ਡੈਥ ਹੋ ਗਈ ਆ। ਉਹ ਗੱਲ ਇਹ ਹੈ ਕਿ ਇਹ ਤਾਂ ਜ਼ਿਆਦਾ ਮਸਲਾ ਵਧਿਆ ਕਿ ਪਿਛਲੇ ਚਾਰ ਪੰਜ ਦਿਨ ਤੋਂ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਫਿਰ ਇਹਨਾਂ ਹੁਣ ਮੇਰੇ ਤੱਕ ਪਹੁੰਚ ਕੀਤੀ, ਕਿਉਂਕਿ ਮੈਂ ਵੀ ਥੋੜ੍ਹਾ ਜਿਹਾ ਪ੍ਰੋਗਰਾਮਾਂ ਦਾ ਕਰਕੇ ਬਾਹਰ ਸਾਂ। ਫਿਰ ਕੱਲ੍ਹ ਦਾ ਅਸੀਂ ਹੁਣ ਜ਼ੋਰ ਲਾ ਕੇ ਐਫ ਆਈ ਆਰ ਕਰਵਾਤੀ ਆ। ਐਫ ਆਈ ਆਰ ਕਰਵਾ ਕੇ ਉਹਨਾਂ ਦੀ ਹੁਣ ਬੱਸ ਵੀ ਫੜ ਕੇ ਅੰਦਰ ਲਾਤੀ ਆ। ਹੁਣ ਪੁਲਿਸ ਨੇ ਵਿਸ਼ਵਾਸ ਦਵਾਇਆ ਵਾ।
ਉਹ ਲੋਕ ਕੌਣ ਨੇ?
ਉਹ ਲੋਕ ਪਹੁੰਚ ਵਾਲੇ ਲੋਕ ਹੀ ਹੋਣਗੇ ਜਿਹੜੇ ਪਿਛਲੇ ਪੰਜਾਂ ਦਿਨਾਂ ਤੋਂ ਕਾਰਵਾਈ ਨਹੀਂ ਹੋਣੀ, ਜਦੋਂ ਹੁਣ ਅਸੀਂ ਸਾਰੇ ਇਕੱਠੇ ਹੋਏ ਆ ਤੇ ਫਿਰ ਜਾ ਕੇ ਕਾਰਵਾਈ ਹੋਈ ਆ, ਪਹੁੰਚ ਵਾਲੇ ਹੋਣਗੇ।
ਹੁਣ ਤੱਕ
ਇਸ ਗੱਲ ਤੇ ਸਾਰਿਆਂ ਦੀ ਸਹਿਮਤੀ ਨਾਲ।
ਸਰ, ਇਹ ਧਰਨਾ ਲਗਾਇਆ ਗਿਆ ਇਹ ਪਰਿਵਾਰ ਵੱਲੋਂ, ਇਹਨਾਂ ਦਾ ਐਕਸੀਡੈਂਟ ਕੇਸ ਹੈ, ਕੀ ਇਹ ਪੂਰਾ ਮਾਮਲਾ?
ਇਹ ਐਕਸੀਡੈਂਟ ਬਾਰੇ ਕੱਲ ਆਪਣੇ ਕੋਲ ਇਹਨਾਂ ਬਿਆਨ ਲਿਖਵਾਏ ਸੀਗੇ, ਮੁਕੱਦਮਾ ਦਰਜ ਰਾਤ ਕਰ ਦਿੱਤਾ ਗਿਆ ਸੀਗਾ। ਸਵੇਰੇ ਰੇਡ ਕੀਤੇ ਗਏ ਹੈਗੇ ਨੇ ਤੇ ਉਹਨਾਂ ਦੀ ਗੱਡੀ ਨੂੰ ਆਪਾਂ ਜਿਹੜੀ ਅ, ਬੱਸ ਸੀਗੀ ਉਹਨੂੰ ਆਪਾਂ ਕਬਜ਼ੇ 'ਚ ਲੈ ਲਿਆ ਹੈਗਾ। ਟੀਮਾਂ ਭੇਜੀਆਂ ਹੋਈਆਂ ਨੇ, ਥੋੜ੍ਹੇ ਟਾਈਮ ਤੱਕ ਉਹ ਅ, ਜਿਹੜਾ ਹਰਵਿੰਦਰ ਸਿੰਘ ਇਹ ਦੋਸ਼ੀ ਹੈਗਾ ਉਹ ਵੀ ਆਪਾਂ ਅਰੈਸਟ ਕਰ ਲਾਂਗੇ।
ਹੁਣ ਪਰਿਵਾਰ ਦੀ ਕੀ ਮੰਗ ਹੈ?
ਔਰ ਪਰਿਵਾਰ ਦੀ ਇਹੀ ਮੰਗ ਹੈਗਾ ਵੀ ਉਹਨੂੰ ਅਰੈਸਟ ਕੀਤਾ ਜਾਵੇ। ਥੋੜ੍ਹੇ ਟਾਈਮ ਦੀ ਮੈਂ ਇਹਨਾਂ ਨੂੰ ਕਹਿ ਗੁਜ਼ਾਰਿਸ਼ ਕਰ ਰਿਹਾ ਸੀਗਾ, ਇੱਕ ਘੰਟੇ ਤੱਕ ਮੇਰੀ ਟੀਮਾਂ ਪਹੁੰਚੀਆਂ ਹੋਈਆਂ ਨੇ, ਲਗਭਗ ਉਹ ਉਹ ਫਿਰ ਫੜ ਕੇ ਲੈ ਜਾਣਗੇ।
ਪਰਿਵਾਰ ਦੀ ਇੱਕ ਹੋਰ ਮੰਗ ਹੈ ਕਿ ਧਾਰਾਵਾਂ ਦੇ ਵਿੱਚ ਵਾਧਾ ਕੀਤਾ ਜਾਵੇ, ਤਿੰਨ ਸੌ ਦੋ ਦਾ ਵਾਧਾ ਕੀਤਾ ਜਾਵੇ।
ਅ, ਨਹੀਂ, ਇਹਦੇ ਵਿੱਚ ਔਨ ਦੇ ਮੈਰਿਟ ਜੋ ਕਾਨੂੰਨ ਮੁਤਾਬਕ ਜਿਹੜਾ ਬਣਦਾ ਹੈਗਾ ਉਹ ਅਸੀਂ ਕੀਤਾ ਹੈਗਾ, ਜਿਹੜੀ ਚੀਜ਼ ਇਹਨਾਂ ਬਿਆਨ ਲਿਖਵਾਈ ਸੀ।
ਐਕਸੀਡੈਂਟ ਕੇਸ ਸੀਗਾ, ਐਕਸੀਡੈਂਟ ਦੇ ਅਕੋਰਡਿੰਗ ਇਹਨਾਂ ਦੀ ਕਾਰਵਾਈ।
ਗ੍ਰਿਫਤਾਰੀ ਹੋ ਚੁੱਕੀ ਹੈ ਕਿੰਨਾ ਜਿਹਨੇ ਐਕਸੀਡੈਂਟ ਕੀਤਾ ਹੈ?
ਨਹੀਂ, ਫਿਲਹਾਲ ਥੋੜੇ ਟਾਈਮ ਤੱਕ ਹੋ ਜੂਗੀ। ਟੀਮਾਂ ਮੇਰੀ ਪਹੁੰਚੀਆਂ ਹੋਈਆਂ ਨੇ ਤੇ ਥੋੜੇ ਟਾਈਮ ਕਬਜ਼ੇ 'ਚ ਲੈ ਲਈ ਹੈਗੀ ਹੈ, ਚੌਂਕੀ ਲੱਗੀ ਹੋਈ ਹੈ।
ਉਹਨਾਂ ਦੀ ਗੱਡੀ ਵੀ ਕਬਜ਼ੇ 'ਚ ਲੈ-
ਐਫ ਆਈ ਆਰ ਰਾਤ ਜਿ- ਜਿਸ ਟਾਈਮ ਇਹਨਾਂ ਬਿਆਨ ਲਿਖਵਾਏ ਹੈਗੇ, ਔਨ the spot ਇਹਨਾਂ ਦੀ ਐਫ ਆਈ ਆਰ ਦਰਜ ਕੀਤੀ ਗਈ ਹੈ।
ਠੀਕ।